ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਬਾਈ ਕੋਲੇ ਟੌਪ ਕੁਆਲਿਟੀ ਦੀ ਬਾਈ ਹੀਫਰ ਵੈੜ, ਤੇ ਇੱਕ ਆ ਗਈ ਬਾਈ ਗੱਬਣ ਵੈੜ, ਥੋੜੇ ਦਿਨਾਂ ਦੀ ਕੱਚੀ ਆ, ਤੇ ਇੱਕ ਆ ਗਈ ਬਾਈ ਤਾਜੀ ਸੂਈ ਵੈੜ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ, ਹੋ ਠੀਕ?
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ, ਵਧੀਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਗੁਰਤੇਜ ਹੈ ਜੀ, ਪਿੰਡ ਗੁੰਮਟੀ ਕਲਾਂ ਤੇ ਹਾਂਜੀ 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 ਬਾਈ।
ਜ਼ਿਲ੍ਹਾ ਬਠਿੰਡਾ ਹਨਾ, ਤਹਿਸੀਲ ਫੂਲ ਤੇ ਨੇੜੇ ਪਿੰਡ ਜੇ ਇਧਰੋਂ ਗੱਲ ਕਰੀਏ ਭਾਈ ਰੂਪਾ ਵੀ ਨੇੜੇ ਆ।
ਹਾਂਜੀ, ਭਾਈ ਰੂਪਾ, ਸੇਲਬਰਾ ਤੇ ਦਿਲਪੁਰਾ ਮਿਰਜ਼ਾ ਜੀ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਆਪਣਾ।
9463606903 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਪਹਿਲੇ ਨੰਬਰ ਵਾਲੀ ਹੀਫਰ ਵੈੜ ਤੋਂ ਸ਼ੁਰੂ ਕਰ ਦਈਏ।
ਹਾਂਜੀ, ਹੀਫਰ ਵੈੜ ਆ ਬਾਈ ਇਹ।
ਕਿੰਨੀ ਕੁ ਉਮਰ ਦਾ ਬੱਚਾ ਬਾਈ ਇਹ?
ਇਹ ਦੰਦੋਂ ਹਜੇ ਖੀਰੀ ਆ ਬਾਈ।
ਓਰੀਜਨਲ ਕੱਚੀ ਖੀਰੀ ਆ।
ਹਾਂਜੀ, ਉਹ ਆਪਾਂ ਦਿਖਾ ਦਿੰਦੇ ਹਾਂ ਵੀਡੀਓ ਦੇ ਵਿੱਚ ਹਨਾ।
ਠੀਕ ਆ। ਤੇ ਥਣ ਚਾਰ ਹੀ ਆ ਬਾਈ?
ਹਾਂਜੀ, ਚਾਰ ਹੀ ਆ ਬਾਈ ਕੋਈ।
ਥਣ ਚਾਰ ਬਾਈ, ਝੋਲੀ ਚੈੱਕ ਕਰਵਾ ਨਾ, ਝੋਲੀ ਦੇਖ ਸਕਦੇ ਹੋ, ਬੜਾ ਚੰਗਾ ਥਣ ਆ ਬਾਈ ਹਨਾ।
ਹਾਂ ਹਾਂ ਬਾਈ।
ਬਾਕੀ ਝੋਲੀ ਚੈੱਕ ਕਰ ਸਕਦੇ ਹੋ, ਗੱਬਣਾ ਨਾਲ ਦੀ ਝੋਲੀ ਆ ਹਨਾ ਕਰਮ ਵਾਲੀ।
ਹਾਂ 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 ਬਾਈ।
ਸਹੀ ਗੱਲ ਆ ਬਾਈ। ਤੇ ਦੰਦੋਂ ਬਾਈ ਕਹਿੰਦਾ ਆ ਗਈ ਬਾਈ ਓਰੀਜਨਲ ਖੀਰੀ। ਮਦਰ ਦਾ ਰਿਕਾਰਡ ਪਤਾ ਬਾਈ ਕਿਸ ਦਾ?
ਨਹੀਂ ਬਾਈ, ਐਵੇਂ ਆਪਾਂ ਗੱਪ ਮਾਰੀ ਆ ਕਿ ਕੁਛ ਨਹੀਂ ਪਤਾ ਹਨਾ।
ਠੀਕ ਹੈ ਬਾਈ।
ਹਾਂ
ਤੇ ਬਾਕੀ ਹੈ ਬੱਚਾ ਕਬੂਤਰ ਦਾ ਬੱਚਾ ਹੀ ਆ ਹਨਾ।
ਹਾਂ ਹਾਂ ਹਾਂ, ਬੱਚੀ ਬਹੁਤ ਚੰਗੀ ਆ, ਫੇਸ ਫੂਸ ਬਹੁਤ ਸੋਹਣਾ ਗਾ।
ਸਹੀ ਗੱਲ ਆ। ਬਾਕੀ ਸਾਰੇ ਰੰਗ ਢੰਗ ਬਾਈ ਪੂਰੇ ਕਰਦੀ ਆ। ਫੇਸ ਬਿਊਟੀ ਚੈੱਕ ਕਰੋ ਬੱਚੇ ਲੈ, ਕਿਆ ਬਾਤ ਆ, ਬਹੁਤ ਸੋਹਣਾ ਮੂੰਹ ਆ ਕਰਮ ਵਾਲੀ ਦਾ, ਪਲੀ ਪਈ ਆ ਪੂਰੀ ਹਨਾ।
ਹਾਂ ਹਾਂ ਹਾਂ, ਪਲੀ ਰਾਜੀ ਬਹੁਤ ਆ ਬਾਈ।
ਸਹੀ ਗੱਲ ਆ, ਨਿੱਗਰ ਆ ਬਾਈ। ਇਹ ਨਹੀਂ ਹੈਗਾ ਵੀ ਸਾਂਭਣ ਦੀ ਲੋੜ ਆ ਕਿ ਨਹੀਂ ਬਾਈ?
ਹਾਂ, ਇਹ ਨਾ ਹੀਟ ਚ ਆ ਗਈ ਸੀ ਬਾਈ ਇੱਕ ਵਾਰੀ, ਤੇ ਟੀਕਾ ਫਿਰ ਮਾਲਕ ਕਹਿੰਦੇ ਹਜੇ ਭਰਾਇਆ ਨਹੀਂ ਸੀ। ਆ ਦੇਖ, ਹਜੇ ਵੀ ਥੋੜਾ ਜਿਹਾ ਉਹ ਕਰਦੇ ਆ ਉੱਤੇ ਚੜਨ ਜਿਹਨੂੰ।
ਠੀਕ ਆ।
ਤੇ
ਸਹੀ ਗੱਲ ਆ। ਕੱਦ ਕਾਠ ਬਾਈ ਫੁੱਲ ਆ, ਦੰਦੋਂ ਖੀਰੀ ਆ। ਜਿਸ ਹਿਸਾਬ ਨਾਲ ਬਾਈ ਹੁਣ ਕੱਦ ਆ ਤਾਂ ਮੈਨੂੰ ਲੱਗਦਾ ਕੱਦ ਬਹੁਤ ਕਰਨਾ ਬੱਚੇ ਨੇ ਹਨਾ।
ਹਾਂ, ਕੱਦ ਹਜੇ ਕਰ ਜੂਗੀ ਬਾਈ, ਤੇ ਤਾਂ ਹੀ ਉਹ ਮਾਲਕ ਕਹਿੰਦੇ ਸੀ ਵੀ ਟੀਕਾ ਨਹੀਂ ਭਰਾਇਆ ਸੀ, ਆਖਿਆ ਵੀ ਹਜੇ ਥੋੜੀ ਜਿਹੀ ਉਹ ਵੀ ਹੋਰ ਕੱਦ ਕਰ ਜੂਗੀ।
ਸਹੀ ਗੱਲ ਆ। ਬਾਕੀ ਬਾਈ ਹੱਡਾਂ ਪੈਰਾਂ ਦੀ ਬਾਹਲੀ ਖੁੱਲੀ ਆ ਨਾ, ਮੂੰਹ ਮਾਂ ਦੇਖੋ ਇਹਦਾ ਬਹੁਤ ਸੋਹਣਾ ਹੈਗਾ ਕਰਮ ਵਾਲੀ ਦਾ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਕੰਨ ਆ ਗਿਆ ਛੋਟਾ, ਰੰਗ ਰੂਪ ਬਹੁਤ ਪਿਆਰਾ ਆ ਗਿਆ। ਮੁੱਲ ਬਾਈ ਫਿਰ ਕੀ ਰਹੂਗਾ?
ਮੁੱਲ ਬਈ ਇਹਦਾ ਦੇਣ ਲੈਣਾ ਜਾਂ 35,000 ਰੁਪਈਆ ਹਾਂ, ਛੋੜ ਛਾੜ ਖੁੱਲੀ ਕਰ ਦਿਆਂਗੇ।
ਹੋ ਜੂ ਥੋੜਾ ਘਣਾ ਮਾਨ ਤਾਨ, ਵਧੀਆ ਕਰ ਦਿਓ ਮਾਨ ਤਾਨ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਬੰਨ ਦੇ ਬਾਈ, ਕੋਈ ਗੱਲ ਨਹੀਂ, ਮਾਣ ਤਾਨ ਬਾਈ ਕਹਿੰਦਾ ਵਧੀਆ ਕਰ ਦਿਆਂਗੇ। ਬਾਕੀ ਨਾ ਬੱਚੇ ਦਾ ਜਿਹੜਾ ਰੰਗ ਰੂਪ ਬਹੁਤ ਪਿਆਰਾ ਹੈਗਾ। ਲੂਈ ਲਾਈਨ ਦੀ ਗੱਲ ਕਰੀਏ ਫੁੱਲ ਚੰਗੀ ਆ, ਗੋਲ ਮਟੋਲ ਪਈ ਆ ਕਰਮ ਵਾਲੀ, ਸਮੀ ਪਲੀ ਆ। ਤੇ ਬਾਕੀ ਬਾਈ ਕਹਿੰਦਾ ਦੰਦੋਂ ਆ ਗਈ ਓਰੀਜਨਲ ਖੀਰੀ। ਬਾਕੀ ਕੋਈ ਵੀਰ ਆਉਂਦਾ ਦੰਦ ਵੀ ਪੱਟ ਕੇ ਚੈੱਕ ਕਰ ਲਓ ਭਾਵੇਂ ਕਿ ਨਹੀਂ ਬਾਈ।
ਹਾਂ ਹਾਂ ਬਈ, ਜੇ ਆਪ ਆਖੋਗੇ ਤਾਂ ਵੀਡੀਓ ਦੇ ਵਿੱਚ ਦਿਖਾ ਵੀ ਦਿੰਦੇ ਆ ਦੰਦ।
ਕਰਵਾਉਣੇ ਕਰਵਾ ਦੋ, ਨਹੀਂ ਕੋਈ ਗੱਲ ਨਹੀਂ ਬਾਈ,
ਹਾਂ, ਲੈ ਕਰਵਾ ਹੀ ਦਿੰਦੇ ਆ ਬਈ ਆਪਾਂ ਤਾਂ।
ਕਰਵਾ ਦੋ ਵੀਰੇ, ਕੋਈ ਗੱਲ ਨਹੀਂ। ਦੰਦ ਬਾਈ ਕਹਿੰਦਾ ਆਪਾਂ ਪੱਟ ਕੇ ਚੈੱਕ ਕਰਵਾਉਂਦੇ ਬਾਈ।
ਜਮਾਂ ਓਰੀਜਨਲ ਕੱਚਾ ਖੀਰਾ ਬੱਚਾ ਹਨਾ?
ਹਾਂਜੀ ਬਾਈ।
ਸਹੀ ਗੱਲ ਆ ਬਾਈ। 2 ਨੰਬਰ ਤੇ ਗੱਬਣ ਵੈੜ ਬਾਈ।
ਹਾਂਜੀ, ਇਹ ਗੱਬਣ ਵੈੜ ਆ ਬਾਈ।
ਕਿੰਨੇ ਕੁ ਦਿਨਾਂ ਦੀ ਕੱਚੀ ਆ?
ਇਹਦੇ 20 ਕੁ ਦਿਨ ਰਹਿੰਦੇ ਆ ਬਾਈ ਹਜੇ।
20 ਕੁ ਦਿਨ।
ਹਾਂ।
ਕਿਹੜਾ ਸੂਆ ਸੂੰਦੀ ਆ?
ਸੂਆ ਇਹ ਦੂਜਾ ਹੈਗਾ ਜੀ, ਪਹਿਲਣ ਸੂਈ ਵੀ ਆ ਤੇ ਦੂਜਾ ਸੂਈ ਦੀ ਗੱਬਣ ਹੈਗੀ ਤੇ ਸੂਣਾ ਇਹਨੇ ਦੂਜੇ।
ਪਲੂਣ ਸੂਈ ਵੀ ਆ, ਦੂਜੇ ਵਾਸਤੇ ਗੱਭਣ ਆ ਹੁਣ।
ਹਾਂਜੀ ਹਾਂਜੀ ਬਾਈ।
ਤੇ ਕਿੰਨੇ ਦਿਨ ਕਹਿੰਦੇ ਸੀ ਬਾਈ ਬਾਕੀ ਆ?
ਇਹਦੇ 15 ਕੁ ਦਿਨ ਆ ਬਾਈ, ਬਸ 15 18 ਕੁ ਦਿਨ ਦੱਸਿਆ ਆਪਾਂ ਨੂੰ।
ਕਿੰਨਾ ਦੁੱਧ ਪਾਇਆ ਵਾ ਪਿਛਲੇ ਸੂਏ?
ਦੁੱਧ 17 ਕੁ ਕਿਲੋ ਪਾਇਆ ਜੀ ਇਹਨੇ।
ਐਤਕੀ ਫਿਰ ਕਿੰਨੀ ਉਮੀਦ ਆ ਬਾਈ?
ਬਸ ਐਤਕੀ 20 ਕੁ ਲੀਟਰ ਦੇ ਦੂਗੀ ਜੀ, 18 20 ਲੀਟਰ ਇੱਥੇ ਦੇ ਦੂਗੀ।
ਬਾਕੀ ਪਲੀ ਪੁਲੀ ਬਹੁਤ ਆ ਹਨਾ?
ਹਾਂ, ਰਾਜੀ ਪਲੀ ਬਹੁਤ ਹੈ ਵੀ ਬਾਈ।
ਰਾਜੀ ਪਲੀ, ਬਾਕੀ ਜਾਤ ਕੁਆਲਿਟੀ ਵਾਲੀ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਜਾਂ ਥਣ ਚੈੱਕ ਕਰਵਾ ਦਈਏ।
ਹਾਂ ਹਾਂ ਬਾਈ।
ਲੈ ਬਾਈ, ਕਿਆ ਬਾਤ ਆ, ਬਹੁਤ ਸੋਹਣੇ ਥਣ, ਨਾੜਾਂ ਨੂੜਾਂ ਵੀ ਚੈੱਕ ਕਰ ਸਕਦਾ, ਬਹੁਤ ਸੋਹਣੀਆਂ। ਤੇ ਤਿਆਰੀ 20 ਦਿਨ ਬਹੁਤ ਮਤਲਬ ਕਿ ਦਿਨ ਪਏ ਆ ਹਜੇ, ਤਿਆਰੀ ਸੋਹਣੀ ਕਰੂ, ਉਮੀਦ ਆ ਹਨਾ ਕਿ ਨਹੀਂ ਬਾਈ?
ਹਾਂਜੀ ਹਾਂਜੀ ਬਾਈ।
ਬਾਈ ਬੋਦੀ ਬਾਦੀ ਚੈੱਕ ਕਰਾਉਂਦੇ ਆਪਾਂ ਇਹਦੀ, ਬਹੁਤ ਸੋਹਣਾ ਫੇਸ ਹੈ, ਚੈੱਕ ਕਰ ਸਕਦੇ ਹੋ ਕੁਆਲਿਟੀ ਇਹਦੇ ਚ ਇੱਕ ਨੰਬਰ। ਵਧੀਆ ਸੰਮੀ ਭਲੀ ਵੈੜ ਆ ਗਈ, ਚੰਗੇ ਕੱਦ ਕਾਠ ਚ।
ਹਾਂਜੀ ਬਾਈ।
ਤੇ ਮੁੱਲ ਬਾਈ ਇਹਦਾ ਫਿਰ?
ਮੁੱਲ ਇਹਦਾ ਬਾਈ 75,000 ਰੁਪਿਆ, ਬਸ ਛੋੜ ਮਾਨਤਾ ਨਹੀਂ ਕਰਾਂਗੇ ਇਹਦੇ ਚ।
75,000 ਰੁਪਇਆ ਛੋੜ ਹੀ ਹੋਊ।
ਹਾਂਜੀ ਹਾਂਜੀ।
ਤੇ ਬਾਈ ਝੋਲ ਬਹੁਤ ਪਈ ਆ ਜੇ ਹਨਾ?
ਹਾਂਜੀ ਬਾਈ, ਹਜੇ ਤਾਂ ਲਾਉਣਾ ਬੈਠ ਨੇ ਥੋੜਾ ਜਿਹਾ ਹੈ ਨਾ, ਓਪਰਾ ਕਰ ਜਾਂਦਾ ਪਸ਼ੂ, ਹਜੇ ਕੱਲ ਹੀ ਆਈ ਸੀ ਇਹ।
ਹੂੰ ਹੂੰ
ਤੇ ਨਹੀਂ ਤਾਂ ਅੱਗੇ ਨਾਲੋਂ ਥੋੜਾ ਜਿਹਾ ਵੀ ਚੜਾ ਜੇਗੀ, ਅੱਗੇ ਵਧੀਆ ਥੋੜਾ ਜਿਹਾ ਬਣਾਇਆ ਵਾ ਸੀ।
ਸਹੀ ਗੱਲ ਆ, ਕਿਉਂਕਿ ਉਪਰਾ ਮੰਨ ਜਾਂਦਾ ਪਸ਼ੂ ਹਨਾ, ਆਇਆ ਵਾ ਕਈ ਵਾਰ ਨਵਾਂ।
ਹਾਂਜੀ ਹਾਂਜੀ ਬਾਈ।
ਤੇ 75,000 ਚ ਬਾਈ ਕਹਿੰਦਾ ਬਾਕੀ ਮਾਨ ਤਾਨ ਕਰ ਦਿਆਂਗੇ।
ਹਾਂਜੀ ਹਾਂਜੀ ਕਰ ਦਿਆਂਗੇ।
ਐਤਕੀ ਕਿੰਨੀ ਉਮੀਦ ਆ, ਕਿੰਨਾ ਦੁੱਧ ਪਾ ਦੂ ਬਾਈ?
20 ਕੁ ਲੀਟਰ ਦੇ ਦੂਗੀ ਬਾਈ, 18 20 ਲੀਟਰ।
ਠੀਕ ਹੈ ਬਾਈ,
ਬਾਕੀ ਅਗਲੇ ਦੀ ਸੇਵਾ ਤੇ ਹਨਾ।
ਸਹੀ ਗੱਲ ਆ ਬਾਈ। ਤੇ 3 ਨੰਬਰ ਤੇ ਬਾਈ
ਇਹ ਜਰਸੀ ਵੱਛੀ ਹੈ ਜੀ। ਇਹ ਵੀ ਦੂਜਾ ਸੂਆ ਸੂਈ ਵੀ ਹੈ ਜੀ।
ਕਿਹੜਾ ਸੂਆ ਸੂਈ ਆ? ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 8 ਦਿਨ ਹੋ ਗਏ ਜੀ। 10 ਲੀਟਰ ਦੁੱਧ ਦੇ ਥੱਲੇ ਤਿਆਰ ਆ।
ਭਾਵੇਂ ਕੋਈ ਦੋ ਟਾਈਮ ਚ ਬਾਈ ਕਰ ਲੇ।
ਦੋ ਟਾਈਮ ਮੈਂ ਕੋਈ ਚਾਰ ਡੰਗ ਚੋਲੇ ਜੀ।
ਠੀਕ ਹੈ ਬਾਈ।
ਜਮਾ ਹੁਣ ਖਾਲੀ ਕਰੀ ਵੀ ਸੀ ਇਹ ਸੁਬਾਹ ਦੇ ਟਾਈਮ ਤੇ, ਤੇ ਸ਼ਾਮ ਨੂੰ ਇਹਨੂੰ ਚਵਾਈ ਹੋਣੀ ਆ ਜੀ।
ਤੇ ਬੱਚਾ ਕੀ ਆ ਗਿਆ?
ਬੱਚਾ ਹੈਗਾ ਜੀ।
ਬੱਚਾ ਬੱਸਾ ਆ ਗਿਆ।
ਹਾਂਜੀ ਹਾਂਜੀ ਹਾਂਜੀ, ਬਹੁਤ ਠੰਡੀ ਸੀਲ ਹੈ ਇਹ ਵੀ।
ਠੰਡੀ ਹੈ ਬਾਈ? ਤੇ ਚੋਣ ਚਵਾ ਕਿਵੇਂ ਦਾ ਇਹਦਾ?
ਬਾਹਲਾ ਵਧੀਆ ਜੀ, ਜਿਹੜੇ ਤਿੰਨ ਬਸ ਰਹਿ ਗਏ ਉਹ ਪੂਰੇ ਵਧੀਆ ਹੀ ਹੈ।
ਤਿੰਨ ਥਣ ਬਾਈ ਕਹਿੰਦਾ ਵਧੀਆ ਚੱਲਦੇ ਆ। ਉਰਲੇ ਪਾਸੇ ਢਿੱਲਾ ਬਾਈ?
ਹਾਂਜੀ ਹਾਂਜੀ, ਬਹਿਣੀ ਵਾਲਾ ਮਗਰਲਾ ਥਣ ਤਿੱਲ ਹੈ ਜੀ।
ਠੀਕ ਹੈ, ਬੈਣੀ ਵਾਲਾ ਮਗਰਲਾ ਥਣ ਬਾਈ ਤਿੱਲ ਆ, ਬਾਕੀ ਤਿੰਨ ਥਣ ਬਾਈ ਕਹਿੰਦਾ ਵਧੀਆ ਚੱਲਦੇ ਆ। ਚਵਾਈ ਚਵਾਈ ਵਧੀਆ ਉਹਨਾਂ ਚ ਬਾਈ?
ਹਾਂਜੀ ਹਾਂਜੀ, ਪੂਰੀ ਵਧੀਆ ਬਾਈ।
ਠੀਕ ਹੈ ਬਾਈ, ਤੋਰ ਦਿਓ ਬਾਈ। ਤੇ ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਬਈ ਇਹ ਬਸ 13 ਕੁ ਲੀਟਰ, 12 13 ਇੱਥੇ ਦੇ ਦੂਗੀ, ਬਾਕੀ ਅਗਲੇ ਦੀ ਸੇਵਾ ਸੂਆ ਤੇ ਆ, ਜਿਹੇ ਜੀ ਸੇਵਾ ਕਰ ਲੈਣਗੇ।
ਬਾਕੀ ਕੱਦ ਦਰਮਿਆਨਾ ਹਨਾ?
ਹਾਂਜੀ, ਕੱਦ ਦਰਮਿਆਨਾ ਆ ਗਿਆ।
ਸਹੀ ਗੱਲ ਹੈ। ਬਾਕੀ ਬਰੀਡ ਦਿਖਾ ਦਿੰਦੇ ਬਾਈ ਤੁਹਾਨੂੰ ਇਹਦੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਲੈ ਫੇਸ ਫੂਸ ਨਾ ਬਹੁਤ ਪਿਆਰਾ ਆ ਗਿਆ, ਕੰਨ ਛੋਟਾ ਗਾ, ਕੱਦ ਦਰਮਿਆਨਾ ਆ ਗਿਆ, ਬੱਚਾ ਇਹਦੇ ਮਗਰ ਬਾਈ ਬੱਸਾ ਆ ਗਿਆ।
ਬੱਚਾ ਹੈਗਾ ਜੀ।
ਚੋਣ ਚਵਾ ਬਾਈ ਕਹਿੰਦਾ ਇੱਕ ਨੰਬਰ ਆ ਬਾਈ, ਤਿੰਨ ਥਣ ਚੱਲਦੇ ਆ ਤੇ ਇੱਕ ਥਣ ਤੋਂ ਇਹ ਤਿੱਲ ਆ।
ਹਾਂਜੀ ਹਾਂਜੀ। ਹਾਂਜੀ, ਤਿੱਲ ਆ ਜੀ।
ਉਹ ਚੋਂ ਆਉਂਦਾ ਕੁਛ ਖਤਮ ਆ ਬਾਈ?
ਨਹੀਂ ਨਹੀਂ, ਜਮਾਂ ਹੀ ਖਤਮ ਆ ਬਾਈ।
ਠੀਕ ਹੈ ਬਾਈ, ਉਹ ਬਾਈ ਕਹਿੰਦਾ ਥਣ ਜਮੀ ਬਾਈ ਖਤਮ ਆਗਾ। ਤੇ ਇਹਦਾ ਮੁੱਲ ਬਾਈ ਫਿਰ ਅੱਜ ਲੈਣ ਦੇਣ?
ਇਹਦਾ 28,000 ਰੁਪਏ ਦੀ ਵੱਛੀ ਦੇ ਦਾਂਗੇ ਜੀ।
ਠੀਕ ਹੈ ਬਾਈ।
ਪੂਰੀ ਠੰਡੀ ਸੀਲ ਆ, ਜਦੋਂ ਆਪਾਂ ਬਛਰੂ ਛੱਡਾਂਗੇ ਨਾ, ਜਮਾਂ ਹੀ ਬਸ ਜਿੱਥੇ ਖੜ ਗਈ ਬਸ ਠੀਕ ਆ ਕੰਮ।
ਠੀਕ ਹੈ ਬਾਈ, ਠੰਡੀ ਠੰਡੀ ਬਾਈ ਕਹਿੰਦਾ ਫੁੱਲ ਆ ਬਾਈ, ਹਵਾਨਾ ਇਹਨੂੰ ਕਰਮ ਵਾਲੇ ਨੂੰ ਟਾਇਟ ਆ।
ਹਾਂਜੀ ਹਾਂਜੀ।
ਬਾਕੀ ਚਵਾਈ ਚ ਆਪਾਂ ਤੁਹਾਨੂੰ ਬਾਈ ਸਮਾਂ ਦੱਸ ਹੀ ਦਿੰਦੇ ਵੀ ਕਿੰਨਾ ਪਿਆ ਗਾ, ਹਜੇ 4 ਵਜਣ ਚ ਵੀ 1-2 ਮਿੰਟ ਪਏ ਆ ਬਾਈ, ਉਹ ਹਿਸਾਬ ਨਾਲ ਹੋਈ
ਹਾਂਜੀ, ਬਾਕੀ 7 ਵਜੇ ਦੀ ਸੁਬਾਹ 7 ਵਜੇ ਦੀ ਚੋਈ ਵੀ ਆ ਜੀ, ਕੋਈ ਬਾਹਲੀ ਸੰਦੇਹਾ ਨਹੀਂ ਚੋਈ ਵੀ।
ਵੀ ਲੇਟ ਚਵਾਈ ਹੋਈ ਹੈ।
ਹਾਂਜੀ ਹਾਂਜੀ, ਲੇਟ ਹੀ ਕਰਦੇ ਹੁੰਦੇ।
ਠੀਕ ਹੈ ਬਾਈ, 28,000 ਬਾਈ ਕਹਿੰਦੇ ਇਹਦਾ ਮੁੱਲ ਤੇ ਮਾਨਤਾਨ ਬਾਈ ਕਹਿੰਦੇ ਇਹ ਚ ਵੀ ਵਧੀਆ ਖੁੱਲਾ ਕਰ ਦਿਆਂਗੇ।
ਹਾਂਜੀ।
ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਤਿੰਨ ਹੀ ਦਿਖਾ ਦੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।